ਮੈਂ ਭਵਿੰਦਰ ਪਿੰਦਾ ਸਾਬਕਾ ਸਰਪੰਚ ਅਰੇ ਸਰ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕੱਲ 9 ਤਰੀਕ ਨੂੰ ਮੇਰੀ ਬੇਟੀ ਰਮਨਦੀਪ ਕੌਰ ਦਾ ਪਾਸਪੋਰਟ ਬਰਨਾਲੇ ਵਿੱਚ ਅਚਾਨਕ ਗੁੰਮ ਹੋ ਗਿਆ ਕੋਈ ਵੀ ਭਰਾ ਮੇਰਾ ਭਲੇਖੇ ਨਾਲ ਲੈ ਗਿਆ ਫਿਰ ਕਾਗਜ਼ਾਂ ਦੇ ਵਿੱਚ ਪਾ ਕੇ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੀਜ਼ਾ ਆਇਆ ਹੋਇਆ ਬੇਟੀ ਦਾ ਟਿਕਟ ਮੇਰੀ ਲਈ ਹੋਈ ਹੈ ਬੱਚੀ ਦੀ ਜਿੰਦਗੀ ਦਾ ਸਵਾਲ ਹੈ ਜੀ ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਜਿਹੜੇ ਵੀ ਵੀਰ ਭਰਾ ਕੋਈ ਦੋਸਤ ਮਿੱਤਰ ਕਿਸੇ ਜਿਹੜੇ ਵੀਡੀਓ ਦੇਖਦੇ ਨੇ ਉਹਨਾਂ ਦਾ ਕੋਈ ਸਾਥੀ ਸੰਗੀ ਵੀ ਕੱਲ ਬਰਨਾਲੇ ਗਿਆ ਹੋਵੇ ਉਹਨੂੰ ਪੁੱਛ ਲੋ ਕਿਰਪਾ ਕਰਕੇ ਵੀ ਕੱਲ ਜੇ ਕੋਈ ਕਾਗਜ਼ਾਂ ਦਾ ਕੰਮ ਕਰਾਇਆ ਉਹ ਕਾਗਜ਼ਾਂ ਦੇ ਵਿੱਚ ਭਲੇਖੇ ਨਾਲ ਨਾ ਗਿਆ ਹੋਵੇ ਤਾਂ ਕਰਕੇ ਜੇ ਉਹ ਪਛਾ ਦੇਵੇ ਤਾਂ ਮੈਂ ਉਹਦਾ ਅਤੀ ਦਿਲ ਦੀਆਂ ਗਾਰਾਂਆਂ ਤੋਂ ਹੱਥ ਜੋੜ ਕੇ ਖਿਰ ਪੈ ਰਾਤ ਰੱਖ ਕੇ ਵੀ ਕੋਈ ਗਲਤੀ ਹੋ ਗਈ ਉਹ ਵੀ ਮੰਗੂ ਮੰਨੂਗਾ ਵੀ ਮੇਰਾ ਪਾਸਪੋਰਟ ਮੇਰੀ ਬੇਟੀ ਦਾ ਜਰੂਰ ਦਿੱਤਾ ਜਾਵੇ ਕਿਉਂਕਿ ਇੱਕ ਬੱਚੇ ਦੀ ਜ਼ਿੰਦਗੀ ਦਾ ਉਹ ਵਾਜੀ ਬੇਨਤੀ ਹੈ ਮੇਰੀ ਵੀਡੀਓ ਸਾਰੇ ਸ਼ੇਅਰ ਕਰ ਦਿਓ ਤਕਰੀਬਨ ਇਹਨੂੰ ਜਾਣਦੇ ਵੀ ਨਹੀਂ ਬਰਨਾਲੇ ਇਲਾਕੇ ਦੇ ਲੋਕ ਕਦੇ ਕਿਸੇ ਦਾ ਜਾਣ ਮਾੜਾ ਨਹੀਂ ਜਾਣ ਬੁੱਧ ਕੇ ਕਰਿਆ ਪਰ ਫਿਰ ਵੀ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਜੇ ਕਿਸੇ ਕੋਲੇ ਜਾਣੇ ਅਣਜਾਣੇ ਦੇ ਵਿੱਚ ਪਾਸਪੋਰਟ ਮੇਰੀ ਬੱਚੀ ਦਾ ਚਲਿਆ ਗਿਆ ਤਾਂ ਕਿਰਪਾ ਕਰਕੇ ਮੇਰੇ 9988421350 ਮੇਰਾ ਨੰਬਰ ਹੈ ਦੁਬਾਰੇ ਫੇਰ ਮੈਂ ਬੋਲ ਦੇਣਾ 99884213